पेशाब करो बाबू।
ਨਹੀਂ, ਇਹ ਕੋਈ ਜਗ੍ਹਾ ਪਿਸ਼ਾਬ ਕਰਨ ਦੀ ਹੈ?
बाबू लोग तो करते हैं बाबू।
ਔਰ ਤੂੰ ਰਹਿਣਾ ਕਿੱਥੇ, ਦੱਸ ਪਹਿਲਾਂ ਮੈਨੂੰ।
ये बाबू चाय की दुकान।
ਹੈ?
चाय की दुकान।
ਤੂੰ ਇੱਥੇ ਗੰਦ ਪਾਈ ਜਾਂਦਾ ਇੱਥੇ ਬਗੈਰ ਮਤਲਬ ਤੋਂ ਇੱਥੇ।
ਅਸੀਂ ਇਹ ਸੋਟੀ ਬਗੈਰ ਇੱਥੇ ਬਿਲਕੁਲ ਮੂਵ ਵੀ ਨਹੀਂ ਕਰ ਸਕਦੇ। ਇਹ ਇੰਨੇ ਕੁ ਜ਼ਿਆਦਾ ਇੱਥੇ ਸਟਰੀਟ ਡੌਗਸ ਤੇ ਦੂਜੇ ਹੋ ਗਏ ਨੇ ਕਿ ਜੇ ਕੋਈ ਇਕੱਲਾ ਬੱਚਾ ਜਾਂ ਬਜ਼ੁਰਗ ਵੇਖ ਲੈਣ ਤੇ ਉਹਦੀਆਂ ਲੱਤਾਂ ਨੂੰ ਪੈ ਜਾਂਦੇ ਨੇ ਤੇ ਇੱਕਦਮ ਝੁੰਡ ਬਣਾ ਕੇ ਇਕੱਠੇ ਹੋ ਜਾਂਦੇ ਨੇ।
ਬਟ ਜਦੋਂ ਰਸਤੇ ਦੇ ਵਿੱਚ ਕੁੱਤੇ, ਇੰਨੇ ਆਵਾਰਾ ਕੁੱਤੇ ਹੈਗੇ ਨੇ, ਉਹ ਮਗਰ ਪੈ ਜਾਂਦੇ ਨੇ। ਡਰ ਦਾ ਮਾਹੌਲ ਬਣਿਆ ਹੋਇਆ। ਅਸੀਂ ਮਤਲਬ ਖੁੱਲ੍ਹ ਕੇ ਸੈਰ ਕਰ ਹੀ ਨਹੀਂ ਸਕਦੇ।
ਤਸਵੀਰਾਂ Ludhiana ਦੇ ਗੁਰੂ ਨਾਨਕ ਸਟੇਡੀਅਮ ਅਤੇ ਰੱਖ ਬਾਗ ਦੇ ਬਾਹਰ ਦੀਆਂ ਨੇ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ। ਬਿਲਕੁਲ ਜੀ, ਗੱਲ ਕਰਦੇ ਹਾਂ ਆਵਾਰਾ ਕੁੱਤਿਆਂ ਦੀ, ਜਿੱਥੇ ਆਵਾਰਾ ਕੁੱਤਿਆਂ ਦਾ ਆਤੰਕ Ludhiana ਦੇ ਰੱਖ ਬਾਗ ਅਤੇ ਗੁਰੂ ਨਾਨਕ ਸਟੇਡੀਅਮ ਦੇ ਬਾਹਰ ਵੇਖਣ ਨੂੰ ਮਿਲਿਆ, ਜਿੱਥੇ ਸੈਰ ਕਰਨ ਆਏ ਲੋਕਾਂ ਨੇ ਸਿੱਧੇ ਤੌਰ ਤੇ Ludhiana ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਨੇ। ਦੂਜੇ ਪਾਸੇ ਮੰਗਤਿਆਂ ਨੇ ਵੱਖਰੇ ਤੌਰ ਤੇ ਗੰਦ ਪਾਇਆ ਹੋਇਆ, ਜਿੱਥੇ ਮਰਜ਼ੀ ਗੰਦਗੀ ਫੈਲਾਉਣ ਲੱਗ ਪੈਂਦੇ ਨੇ, ਇਹ ਲੋਕਾਂ ਦਾ ਕਹਿਣਾ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਜਿੱਥੇ Ludhiana ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ ਹੈ, ਪਰ ਤੁਸੀਂ ਇਹ ਤਸਵੀਰਾਂ ਵੇਖ ਕੇ ਸੋਚੋਗੇ ਕਿ ਇਹ ਸਮਾਰਟ ਸਿਟੀ ਹੈ, ਪਰ ਹੁਣ ਦੇਖਣਾ ਇਹ ਹੋਵੇਗਾ ਕਿ Ludhiana ਪ੍ਰਸ਼ਾਸਨ ਇਹਨਾਂ ਆਵਾਰਾ ਕੁੱਤਿਆਂ ਦੇ ਖਿਲਾਫ ਅਤੇ ਮੰਗਤਿਆਂ ਦੇ ਖਿਲਾਫ ਕੀ ਕਾਰਵਾਈ ਕਰਦਾ ਹੈ। ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
पेशाब करो बाबू।
ਨਹੀਂ, ਇਹ ਕੋਈ ਜਗ੍ਹਾ ਪਿਸ਼ਾਬ ਕਰਨ ਦੀ ਹੈ?
बाबू लोग तो करते हैं बाबू।
ਔਰ ਤੂੰ ਰਹਿਣਾ ਕਿੱਥੇ, ਦੱਸ ਪਹਿਲਾਂ ਮੈਨੂੰ।
ये बाबू चाय की दुकान।
ਹੈ?
चाय की दुकान।
ਤੂੰ ਇੱਥੇ ਗੰਦ ਪਾਈ ਜਾਂਦਾ ਇੱਥੇ ਬਗੈਰ ਮਤਲਬ ਤੋਂ ਇੱਥੇ ਹੈ?
अरे बाबू, आइंदा के लिए नहीं।
ਹੈ?
आइंदा नहीं करेंगे दोबारा।
ਆ ਹਾਂਜੀ ਭਾਜੀ, ਕੀ ਨਾਮ ਆ ਤੇ ਤੁਸੀਂ ਕਿੱਥੇ ਆਏ ਹੋ?
ਹਾਂਜੀ ਬਾਈ ਸਰ, ਸਤਿ ਸ਼੍ਰੀ ਅਕਾਲ ਜੀ। ਇਹ ਗੁਰੂ ਨਾਨਕ ਸਟੇਡੀਅਮ ਹੈ ਜੀ। ਇੱਥੇ ਹੁਣ ਕਈ ਟਾਈਮ ਕਿਸ ਟਾਈਮ ਦੇਖੀਦਾ ਕਿ ਸਵੇਰ ਨੂੰ ਜਦੋਂ ਲੋਕੀ ਇੱਥੇ ਕੋਈ ਸੈਰ ਕਰਨ ਨਿਕਲਦਾ, ਇੱਥੋਂ ਜਿਹੜੇ ਅਵਾਰਾ ਕੁੱਤੇ ਆ ਉਹਨਾਂ ਦੇ ਮਗਰ ਪੈ ਜਾਂਦੇ ਆ। ਔਰ ਜਿੱਦਾਂ ਦਾ ਕਿ ਇੱਥੇ ਇੱਕ ਮੰਗਤੇ ਵੀ ਜਿਹੜੇ ਇੱਥੇ ਇੱਕ ਬੈਠੇ ਆ, ਉਹ ਤਾਂ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਵਧੀਆ ਤੁਰ ਫਿਰ ਸਕਦੇ ਨੇ, ਵਧੀਆ ਕੰਮ ਵੀ ਕਰ ਸਕਦੇ ਨੇ ਉਹ। ਤੇ ਉਹ ਵੀ ਉਹਨਾਂ ਨੂੰ ਦੇਖੋ ਅਹ ਕੁਝ ਬੰਦੇ ਕੰਬਲ ਦੇਣ ਆਉਂਦੇ ਉਹਨਾਂ ਨੂੰ ਵੀ, ਤੇ ਚਲੋ ਠੀਕ ਆ, ਉਹ ਕੰਬਲ ਦੇਣ ਠੀਕ ਆ, ਆਪਾਂ ਕੰਮ ਤਾਂ ਕਰਨਾ। ਕੋਈ ਬਾਥਰੂਮ ਕਰ ਰਿਹਾ, ਕੋਈ ਕੋਈ ਕੁਛ ਕਰ ਰਿਹਾ ਇੱਥੇ। ਇਹ ਚੀਜ਼ਾਂ ਬੜੀਆਂ ਧਿਆਨ ਰੱਖਣ ਵਾਲੀਆਂ। ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਇਹ ਚੀਜ਼ਾਂ ਧਿਆਨ 'ਚ ਲੈਂਦੇ ਹੋਏ, ਕੁੱਤੇ ਪੈਣ ਦੇ ਕੋਈ ਐਕਸੀਡੈਂਟ ਹੋ ਸਕਦਾ, ਕਿਸੇ ਦਾ ਨੁਕਸਾਨ ਹੋ ਸਕਦਾ ਜੀ।
ਭਾਜੀ, ਹੁਣੇ ਹੁਣੇ ਇੱਕ ਮੰਗਤਾ ਸਾਹਮਣੇ ਪਾਰਕ ਦੇ ਸਾਹਮਣੇ ਪਿਸ਼ਾਬ ਕਰਦਾ, ਰੋਡ ਦੇ ਉੱਤੇ ਹੀ ਕਰਦਾ ਪਿਆ ਸੀਗਾ, ਜਿੱਥੇ ਕਿ ਇੱਥੇ ਲੇਡੀਜ਼ ਵੀ ਆਉਂਦੀਆਂ ਨੇ, ਬੱਚੇ ਵੀ ਆਉਂਦੇ ਨੇ। ਕੀ ਇਹ ਆਪਣੇ ਕਿੰਨਾ ਕੁ ਸਹੀ ਹੈ ਇੱਥੇ?
ਮੈਂ ਦੱਸ ਤਾਂ ਰਿਹਾ ਸੀ ਜੀ ਇਹੀ ਚੀਜ਼ਾਂ ਕਿ ਇਹ ਚੀਜ਼ਾਂ ਨੋਟ ਕਰਨ ਵਾਲੀਆਂ। ਦੇਖੋ, ਲੋਕ ਰੱਖਵਾ ਵੀ ਲੋਕੀ ਸੈਰ ਕਰਨ ਆਉਂਦੇ ਨੇ ਤੇ ਉਹ ਚੀਜ਼ਾਂ ਕਈ ਦੇ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ ਜੀ। ਇਹੀ ਪ੍ਰਸ਼ਾਸਨ ਨੂੰ ਬੇਨਤੀ ਕਿ ਇਹ ਚੀਜ਼ ਤੇ ਧਿਆਨ ਦਿੱਤਾ ਜਾਂਦੀ ਆ।
ਆ ਹਾਂਜੀ ਭਾਜੀ, ਕੀ ਨਾਮ ਆ ਤੇ ਤੁਸੀਂ ਇੱਥੇ ਮਤਲਬ ਕਿਹੜੀ ਜਗ੍ਹਾ ਤੇ ਆਏ ਹੋ?
ਮੇਰਾ ਨਾਮ ਪਵਨ ਮਹਿਤਾ ਹੈ ਜੀ। ਮੈਂ ਆਪਣੇ ਬੱਚੇ ਲੈ ਕੇ ਸਵੇਰੇ ਸਟੇਡੀਅਮ ਦੇ ਵਿੱਚ ਪ੍ਰੈਕਟਿਸ 'ਤੇ ਲੈ ਕੇ ਆਉਂਦਾ।
ਅੱਛਾ, ਕਹਿੰਦੇ ਆ ਵੀ ਇੱਥੇ ਆਵਾਰਾ ਕੁੱਤੇ ਜਿਹੜੇ ਹੈਗੇ ਆ, ਉਹ ਜਿਹੜੇ ਹੈਗੇ ਇੱਥੇ ਜਿਹੜੇ ਰਾਹਗੀਰ ਜਿਹੜੇ ਆਉਂਦੇ ਆ ਜਾਂ ਸੈਰ ਕਰਨ ਆਉਂਦੇ ਆ, ਉਹਨਾਂ ਦੇ ਮਗਰ ਪੈਂਦੇ ਆ, ਤੇ ਤੁਸੀਂ ਇੱਥੇ ਜਿਵੇਂ ਕਿ ਆਪਣਾ ਵੀ ਕਿਹਾ ਵੀ ਮੇਰੇ ਬੱਚੇ ਇੱਥੇ ਆਉਂਦੇ, ਕਿ ਇਹ ਵਾਲੀ ਗੱਲ ਸਹੀ ਹੈ ਜੀ?
ਵੀ ਬੱਚੇ ਅਸੀਂ ਅੰਦਰ ਛੱਡ ਕੇ ਸਟੇਡੀਅਮ ਦੇ ਵਿੱਚ ਉਹ ਆਪਣੀ ਪ੍ਰੈਕਟਿਸ ਕਰਦੇ, ਅਸੀਂ ਸਾਹਮਣੇ ਰੱਖ ਬਾਗ ਆ, ਉੱਥੇ ਸੈਰ ਕਰਨ ਜਾਂਦੇ ਆ। ਬਟ ਜਦੋਂ ਰਸਤੇ ਦੇ ਵਿੱਚ ਕੁੱਤੇ ਇੰਨੇ ਆਵਾਰਾ ਕੁੱਤੇ ਹੈਗੇ ਨੇ, ਉਹ ਮਗਰ ਪੈ ਜਾਂਦੇ ਨੇ, ਡਰ ਦਾ ਮਾਹੌਲ ਬਣਿਆ ਹੋਇਆ। ਅਸੀਂ ਅਹ, ਮਤਲਬ ਖੁੱਲ੍ਹ ਕੇ ਸੈਰ ਕਰ ਹੀ ਨਹੀਂ ਸਕਦੇ। ਫਿਰ ਉਸ ਤੋਂ ਬਾਅਦ ਸਟੇਡੀਅਮ ਦੇ ਬਾਹਰ, ਰੱਖ ਬਾਗ ਦੇ ਬਾਹਰ ਮੰਗਤੇ ਇੰਨੇ ਬੈਠੇ ਹੋਏ ਨੇ, ਉੱਥੇ ਹੀ ਉਹ ਹੱਗ ਦਿੰਦੇ ਨੇ, ਉੱਥੇ ਹੀ ਬਾਥਰੂਮ ਕਰ ਦਿੰਦੇ ਨੇ। ਗੰਦ ਦਾ ਮਾਹੌਲ ਬਣਿਆ ਹੋਇਆ, ਇੰਨੀ ਸਮੈਲ ਆਉਂਦੀ ਹੈ। ਪ੍ਰਸ਼ਾਸਨ ਦੇ ਅੱਗੇ ਰਿਕੁਐਸਟ ਹੈ ਕਿ ਇਹਦੇ ਅੱਗੇ- ਇਹਦੇ ਤੇ ਕੋਈ ਸਖਤ ਸਖਤ ਐਕਸ਼ਨ ਲਿੱਤਾ ਜਾਵੇ ਜਲਦੀ ਤੋਂ ਜਲਦੀ।
ਆ, ਹਾਂਜੀ ਭਾਜੀ, ਕੀ ਨਾਮ ਆ ਜੀ?
ਮੇਰਾ ਵਿਪਨ ਜੈਨ ਜੀ।
ਤੇ ਇਹ ਕਿਹੜੀ ਜਗ੍ਹਾ ਹੈ ਤੁਸੀਂ ਇੱਥੇ ਖੜੇ ਹੋ?
ਰੱਖ ਬਾਗ ਸੈਰ ਕਰਨ।
ਭਾਜੀ, ਹੁਣ ਅਸੀਂ ਜੇ- ਜਿਵੇਂ ਦੇਖਿਆ ਇਹ ਕੁੱਤੇ ਹੁਣੀ ਇੱਕ ਜਿਹੜੇ ਹੈਗੇ ਲੇਡੀਜ਼ ਦੇ ਮਗਰ ਪਏ ਆ, ਕੀ ਇਹ ਕਿੰਨਾ ਕੁ ਸਹੀ ਹੈ?
ਹਾਂਜੀ। ਨਹੀਂ, ਬਹੁਤ ਗਲਤ ਹੈ ਜੀ ਇਹ ਤਾਂ। ਹਰ ਗਲੀਆਂ 'ਚ ਵੀ ਕੁੱਤੇ ਆ, ਮਗਰ ਪੈ ਜਾਂਦੇ ਆ। ਬੰਦੇ ਦਾ ਕਈ ਵਾਰ ਸਕੂਟਰ ਸਲਿੱਪ ਕਰ ਜਾਂਦਾ, ਬੰਦਾ ਡਰ ਜਾਂਦਾ, ਕੋਈ ਚੋਟ ਲੱਗ ਜਾਂਦੀ ਹੈ ਬਹੁਤ। ਇਹ ਤਾਂ ਬਹੁਤ ਰਿਸਕੀ ਹੈ ਜੀ। ਸਵੇਰੇ ਆਣਾ, ਸੈਰ ਕਰਨ ਆਣਾ ਹੀ ਬੜਾ ਡਰ ਲੱਗਦਾ।
ਤੁਸੀਂ ਕਿੰਨੇ ਵਜੇ ਆਉਂਦੇ ਹੋ ਇੱਥੇ ਮਤਲਬ?
ਮੈਂ ਸਾਢੇ ਛੇ ਵਜੇ ਆਉਂਦਾ ਜੀ।
ਸਾਢੇ ਛੇ ਵਜੇ ਤੁਸੀਂ ਜਦੋਂ ਆਉਂਦੇ, ਕੁੱਤੇ ਤੁਹਾਡੇ ਮਗਰ ਪੈ ਜਾਂਦੇ ਇੱਥੇ ਜੀ?
ਹਾਂ, ਹਾਂਜੀ ਹਾਂਜੀ ਕੁੱਤੇ ਇੱਥੇ ਵੀ ਹੈ, ਗਲੀਆਂ 'ਚ ਵੀ ਹੈ ਜੀ। ਇੱਧਰ ਡੰਡੀ ਸਵਾਮੀ ਰੋਡ ਤੇ ਮਲੇਰਕੋਟਲਾ ਹਾਊਸ ਗਲੀਆਂ 'ਚ ਵੀ ਹੈ, ਕੁੱਤਾ ਮਗਰ ਪੈ ਜਾਂਦੇ, ਬੜੀ ਮੁਸ਼ਕਲ ਜਾਨ ਬਚਦੀ ਕਈ ਵਾਰ ਤਾਂ। ਤੇ ਹੁਣ ਲਿੱਕੀ ਲੇਕਿਨ ਕੀ ਕਰੀਏ, ਸੈਰ ਵੇ- ਸੈਰ ਨਹੀਂ ਨਾ ਬੰਦ ਕਰ ਸਕਦੇ ਜੀ।
ਅੱਛਾ, Ludhiana ਪ੍ਰਸ਼ਾਸਨ ਨੂੰ ਤੁਸੀਂ ਕੀ ਉਮੀਦ ਮਤਲਬ ਹੁਣ ਕਹਿਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਅਸੀਂ ਤਾਂ ਬਹੁਤ ਵਾਰ ਕਹਿ ਚੁੱਕੇ ਹਾਂ ਜੀ, ਲੇਕਿਨ ਸ- ਕੋਈ ਸੁਣਵਾਈ ਨਹੀਂ ਹੈਗੀ। ਕਈ ਵਾਰ ਕਹਿ ਚੁੱਕੇ ਹਾਂ ਤੇ ਉਹ ਕਹਿੰਦੇ ਜੀ ਸਾਡੇ ਵੱਸ ਦੀ ਗੱਲ ਨਹੀਂ ਹੈ, ਕਾਰਪੋਰੇਸ਼ਨ ਵਾਲੇ।
ਸਰਕਾਰ ਵੱਲੋਂ ਜਿਹੜੀਆਂ ਅਹ, ਜਿਹੜੇ ਹੈਗੇ ਆ ਆਪਣੇ ਕੋਈ ਕੰਪਨੀ ਹੈਗੀ ਆ, ਉਹ ਠੇਕੇ ਦਿੱਤੇ ਗਏ ਆ ਜਿਹੜਾ ਅਵਾਰਾ ਕੁੱਤੇ ਆ ਉਹਨਾਂ ਨੂੰ ਹੈਗਾ ਫੜ ਕੇ ਲੈ ਕੇ ਜਾਂਦੇ ਆ।
ਹਾਂਜੀ।
ਤੇ ਮਤਲਬ ਕੀ ਮਤਲਬ ਤੁਸੀਂ ਅਹ, ਆਪਣਾ ਹੈਗਾ ਕਹਿਣਾ ਚਾਹੁੰਦੇ ਹੋ ਵੀ ਕੀ ਉਹ ਆਪਣਾ ਹੈਗਾ ਕੰਮ ਸਹੀ ਤਰੀਕੇ ਨਾਲ ਨਹੀਂ ਕਰਦੇ?
ਨਹੀਂ, ਕੋਈ ਨਜ਼ਰ ਤਾਂ ਨਹੀਂ ਆਉਂਦਾ ਜੀ ਕੋਈ ਕੰਮ ਕੀਤਾ। ਕੋਈ ਇੰਨੇ ਕੁੱਤੇ ਆਵਾਰਾ ਗਲੀਆਂ 'ਚ ਘੁੰਮਦੇ ਆ ਤੇ ਕੋਈ ਨਜ਼ਰ ਤਾਂ ਨਹੀਂ ਆਉਂਦਾ ਜੀ ਕੁਛ ਵੀ ਇਹ ਕੰਮ। ਲੇਕਿਨ ਇਹ ਹੋਣਾ ਚਾਹੀਦਾ ਸੁਧਾਰ, ਇਹ ਤਾਂ ਬੜਾ ਮੁਸ਼ਕਲ ਜਿਹਾ ਹੋ ਜਾਂਦਾ। ਕੋਈ ਕੁੱਤਾ ਕੱਟ ਲੇ, ਕੁਛ ਕਰ ਲੇ, ਬੜੀ ਮੁਸ਼ਕਲ ਹੋ ਜਾਂਦੀ ਜੀ ਬਹੁਤ। ਤੇ ਕੋਈ ਚੋਟ ਚੋਟ ਲੱਗਣ ਦਾ ਮੇਨ ਗੱਲ ਹੈ ਜੀ। ਸਕੂਟਰ ਤੋਂ ਬੰਦਾ ਡ- ਡਰ ਕੇ ਸਕੂਟਰ ਭਜਾ ਸਾਈਡ ਤੇ ਕਰਦਾ, ਸਕੂਟਰ ਸਲਿੱਪ ਕਰ ਜਾਂਦਾ, ਉਹ ਸਿਰ ਸੁਰ ਤੇ ਚੋਟ ਲੱਗ ਜੇ, ਬਹੁਤ ਜਾਨ ਜਾਨ- ਜਾਨ ਤੋਂ ਵੀ ਬੰਦਾ ਜਾ ਸਕਦਾ। ਇਸ ਕਰਕੇ ਇਹਦਾ ਬਹੁਤ ਜਲਦੀ ਹੱਲ ਸਰਕਾਰ ਨੂੰ ਸੋਚਣਾ ਚਾਹੀਦਾ, ਕਾਰਪੋਰੇਸ਼ਨ ਨੂੰ ਸੋਚਣਾ ਚਾਹੀਦਾ, ਇਹਦਾ ਬੜੀ ਜਲਦੀ ਹੱਲ ਕਰਨਾ ਚਾਹੀਦਾ ਜੀ।
ਅਹ, ਹਾਂਜੀ ਬਾਬਾ ਜੀ, ਕੀ ਨਾਮ ਆ ਤੇ ਤੁਸੀਂ ਇੱਥੇ ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਵੀਰ, ਮੈਂ ਗੁਰਸਿਮਰਨ ਸਿੰਘ, ਮੈਂ ਰੱਖਬਾਗ ਸਵੇਰੇ ਸੈਰ ਕਰਨ ਵਾਸਤੇ ਆਇਆ ਵਾਂ ਤੇ ਇੱਥੇ ਰੋਜ਼ ਸਵੇਰੇ ਆ ਕੇ ਮਾਰਨਿੰਗ ਵਾਕ ਕਰੀਦੀ ਹੈ ਤੇ ਲੋਕਾਂ ਨਾਲ ਮਾੜਾ ਮੋਟਾ ਹਾਸਾ ਠੱਠਾ ਕਰੀਦਾ।
ਹਾਂ, ਇੱਥੇ ਕਹਿੰਦੇ ਇੱਥੇ ਕੁੱਤੇ ਕਹਿੰਦੇ ਹੈ ਜਿਹੜੇ ਹੈਗੇ ਰਾਹਗੀਰਾਂ ਦੇ ਮਗਰ ਬਹੁਤ ਪੈਂਦੇ ਆ, ਇਹ ਕਿੰਨੀ ਕੁ ਸੱਚਾਈ ਹੈ ਜੀ?
ਨਹੀਂ, ਵਾਕਈ ਬਹੁਤ ਵੱਡੀ ਸੱਚਾਈ ਹੈ। ਅਸੀਂ ਇਹ ਸੋਟੀ ਬਗੈਰ ਇੱਥੇ ਬਿਲਕੁਲ ਮੂਵ ਵੀ ਨਹੀਂ ਕਰ ਸਕਦੇ। ਇਹ ਇੰਨੇ ਕੁ ਜ਼ਿਆਦਾ ਇੱਥੇ ਸਟਰੀਟ ਡੌਗਸ ਤੇ ਦੂਜੇ ਹੋ ਗਏ ਨੇ ਕਿ ਜੇ ਕੋਈ ਕੱਲਾ ਬੱਚਾ ਜਾਂ ਬਜ਼ੁਰਗ ਵੇਖ ਲੈਣ ਤੇ ਉਹਦੀਆਂ ਲੱਤਾਂ ਨੂੰ ਪੈ ਜਾਂਦੇ ਨੇ ਤੇ ਇੱਕਦਮ ਝੁੰਡ ਬਣਾ ਕੇ ਇਕੱਠੇ ਹੋ ਜਾਂਦੇ ਨੇ। ਤੁਹਾਨੂੰ ਇਹ ਸਾਹਮਣੇ ਨਹੀਂ ਦਿਸਣਗੇ ਬਿਲਕੁਲ, ਪਰ ਇੱਕ ਕੁੱਤਾ ਭੌਂਕਣ ਦੀ ਦੇਰ ਹੈ ਕਿ ਤੁਸੀਂ ਵੇਖੋਗੇ ਕਿ ਵੀਹ ਪੱਚੀਆਂ ਦਾ ਝੁੰਡ ਇੱਕਦਮ ਬਣ ਜਾਏਗਾ। ਇਕੱਲੇ ਬੰਦੇ ਦਾ ਇੱਥੇ ਬਿਨਾਂ ਸੋਟੀ ਤੋਂ ਮਤਲਬ ਬਹੁਤ ਮੁਸ਼ਕਲ ਕੰਮ ਹੈ।
ਤੇ Ludhiana ਪ੍ਰਸ਼ਾਸਨ ਨੂੰ ਤੁਸੀਂ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ?
Ludhiana ਪ੍ਰਸ਼ਾਸਨ ਨੂੰ ਜਿਹੜੇ ਇਲੀਗਲ ਇੱਥੇ ਆਲੇ ਦੁਆਲੇ ਅਹ, ਅ, ਅ, ਉਹਨਾਂ ਦੇ ਸ਼ੈਲਟਰਸ ਬਣੇ ਹੋਏ ਨੇ, ਜਿਹੜੇ ਇਹਨਾਂ ਨੂੰ ਪ੍ਰਵੋਕ ਕਰਦੇ ਆ, ਜਾਂ ਅ, ਜਿਹੜੇ ਤੁਹਾਡੇ ਠੇਕੇਦਾਰ ਨੇ, ਉਹ ਇਸ ਪਾਸੇ ਧਿਆਨ ਦੇਣ ਤੇ ਆਪਣਾ ਕੰਮ ਪ੍ਰੋਪਰਲੀ ਕਰਨ, ਇਹ ਵੀ ਜੀਣ ਤੇ ਆਮ ਪਬਲਿਕ ਨੂੰ ਵੀ ਤੰਗੀ ਨਾ ਹੋਵੇ। ਤੇ ਪ੍ਰਸ਼ਾਸਨ ਜ਼ਰੂਰ ਵੇਖੇ ਇਸ ਚੀਜ਼ ਨੂੰ, ਕਿਉਂਕਿ ਇੱਕ ਕੁੱਤੇ ਦੀ ਬਾਈਟ ਹੋ ਜਾਵੇ ਤੇ ਚਾਰ ਹਜ਼ਾਰ ਦੇ ਟੀਕੇ ਲੱਗ ਜਾਂਦੇ ਨੇ।
ਹੂੰ।
ਤੇ ਇਸ ਮ- ਮੁਤੱਲਕ ਡੀਸੀ ਸਾਹਿਬ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ।
ਠੀਕ ਆ। ਹਾਂਜੀ ਭਾਜੀ, ਕੀ ਨਾਂ ਤੇ ਤੁਸੀਂ ਇੱਥੇ ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਮੈਂ ਬਿੰਨੀ ਜੈਨ ਮੇਰਾ ਨਾਮ ਆ, ਮੈਂ ਰੱਖਬਾਗ ਲੁਧਿਆਣੇ ਸਵੇਰੇ ਰੋਜ਼ ਸੈਰ ਕਰਨ ਆਉਂਦਾ ਵਾਂ।
ਅਵਾਰਾ ਕੁੱਤੇ ਕਹਿੰਦੇ ਇੱਥੇ ਬੜੇ ਪਰੇਸ਼ਾਨ ਕਰਦੇ ਆ।
ਬਿਲਕੁਲ ਬਿਲਕੁਲ ਜੀ, ਇੱਥੇ ਤਾਂ ਬਹੁਤ ਬੁਰਾ ਹਾਲ ਆ ਆਵਾਰਾ ਕੁੱਤਿਆਂ ਦਾ। ਤੁਸੀਂ ਦੇਖੋ, ਲ- ਥਾਂ ਥਾਂ ਕੁੱਤਿਆਂ ਦਾ ਲੈਟਰਿਨ ਕੀਤੀ ਹੁੰਦੀ ਆ, ਨਾ ਇੱਥੇ ਕੋਈ ਸਫਾਈ ਦਾ ਪ੍ਰਬੰਧ ਆ, ਕੁੱਤਿਆਂ ਹੀ ਕੁੱਤੇ ਹੋਏ ਪਏ ਆ। ਮੈਂ ਤਾਂ ਪ੍ਰਸ਼ਾਸਨ ਅੱਗੇ, ਨਵੇਂ ਮ- ਮੇਅਰ ਸਾਹਿਬ ਜਿਹੜੇ ਆਏ ਆ, ਉਹਨਾਂ ਅੱਗੇ ਅਪੀਲ ਕਰੂੰਗਾ ਕਿ ਭਾਈ ਇੱਧਰ ਵੀ ਧਿਆਨ ਦਿਓ। ਸ਼ਹਿਰ ਦੀ ਮੁੱਖ ਜਾਨ ਆ ਰੱਖਬਾਗ, ਇਹ ਅੱਜ ਦਾ ਨਹੀਂ, ਬਹੁਤ ਪੁਰਾਣਾ ਰੱਖਬਾਗ ਹੈ, ਇੱਧਰ ਧਿਆਨ ਦਿੱਤਾ ਜਾਵੇ। ਨਾਲ ਇਹ ਵੀ ਮੈਂ ਅਪੀਲ ਕਰੂੰਗਾ, ਜਿੱਦਾਂ ਆਪਾਂ ਵੋਟਾਂ ਮੰਗਣ ਸਵੇਰੇ ਸਵੇਰੇ ਰੱਖਬਾਗਾਂ 'ਚ ਆ ਜਾਂਦੇ ਸੀਗੇ, ਵੜਿੰਗ ਸਾਹਿਬ ਵੀ ਜਾਂਦੇ ਸੀ ਲੁਧਿਆਣੇ ਦੇ ਐਮਪੀ ਸਾਹਿਬ, ਅੱਜ ਕੱਲ੍ਹ ਦਿਖਦੇ ਵੀ ਨਹੀਂ ਕਿੱਥੇ ਗਏ ਵ- ਵੜਿੰਗ ਸਾਹਿਬ। ਸਵੇਰੇ ਸਵੇਰੇ ਵੋਟਾਂ ਮੰਗਣ ਕਈ ਵਾਰ ਉਹ ਰੱਖਬਾਗ ਆਏ ਆ। ਮੇਅਰ ਸਾਹਿਬ, ਤੁਸੀਂ ਵੀ ਆਓ ਰੱਖਬਾਗ, ਇੱਧਰ ਆਜੂ ਬਾਜੂ ਬੜਾ ਜਾਇਜ਼ਾ ਲਓ ਸਫਾਈ ਦਾ ਔਰ ਕੁੱਤਿਆਂ ਦਾ, ਇੱਥੇ ਬਹੁਤ ਬੁਰਾ ਹਾਲ ਆ, ਦੇਖਿਆ ਜਾਵੇ ਆ ਕੇ।
ਤੇ ਜਿਹੜੇ ਹੈਗੇ ਮੰਗਤੇ ਆ ਕਹਿੰਦੇ ਉਹਨਾਂ ਵੱਲੋਂ ਵੀ ਕਹਿੰਦੇ ਪੂਰਾ ਗੰਦ ਪਾਇਆ ਜਾਂਦਾ।
ਮੰਗਤੇ ਦੇਖੋ ਜੀ, ਇੱਥੇ ਨਾਲ ਹੀ ਦੁਰਗਾ ਮਾਤਾ ਮੰਦਿਰ ਲੱਗਦਾ ਵਾ, ਮੰਗਤੇ ਵੀ ਬਹੁਤ ਆ। ਤੁਸੀਂ ਦੇਖੋ ਥਾਂ ਥਾਂ ਸੜਕਾਂ ਤੇ ਵੀ ਮੰਗਤੇ ਸੁੱਤੇ ਪਏ ਆ। ਇਹਨਾਂ ਦਾ ਸ਼ੈਲਟਰ ਹੋਮ ਇਹਨਾਂ ਨੂੰ ਦਿਖਾਉਣਾ ਚਾਹੀਦਾ। ਸ਼ੈਲਟਰ ਹੋਮ ਦਾ ਬੁਰੇ ਹਾਲ ਆ ਜੀ, ਉੱਥੇ ਜਾ ਕੇ ਦੇਖੋ। ਉੱਥੇ ਅੰਦਰ ਜਾਓ ਤਾਂ ਤੁਸੀਂ ਉਹ ਸ਼ੈਲਟਰ ਹੋਮ 'ਚ ਅੰਦਰ ਨਹੀਂ ਵੜਨ ਦਿੰਦੇ। ਜਿਹੜੇ ਨਾਈਟ ਸ਼ੈਲਟਰ ਬਣੇ ਹੋਏ ਆ, ਉਹ ਨਾਮ ਦੀ ਸ਼ੈਲਟਰ ਆ। ਇਸ ਲੋਕੀ ਮਜਬੂਰੀ ਤੇ ਸੜਕਾਂ ਤੇ ਸੌਣਾ ਪੈਂਦਾ ਮਜਬੂਰੀ 'ਚ। ਇਸ ਕਰਕੇ ਮੇਅਰ ਸਾਹਿਬ ਨੂੰ ਉੱਠੋ ਜਰਾ, ਜਿਹੜੇ ਬਾਕੀ ਮੇਅਰਾਂ ਨੇ ਕੰਮ ਨਹੀਂ ਕੀਤਾ, ਤੁਸੀਂ ਕਰਕੇ ਦਿਖਾਓ ਕਿ ਆਉਣ ਵਾਲਾ ਟਾਈਮ ਦੁਬਾਰਾ ਤੁਸੀਂ ਵੋਟਾਂ ਵੀ ਲੈਣੀਆਂ ਵਾ, ਸਭ ਕੁਝ ਕਰਨਾ ਵਾ, ਤਾਂ ਹੀ ਹੋਊਗਾ, ਲੋਕੀ ਦੁਬਾਰਾ ਵੋਟ ਪਾਉਗੇ। ਲੋਕੀ ਜਾਗਰੂਕ ਬਹੁਤ ਹੋ ਗਏ ਆ। ਆਮ ਆਦਮੀ ਪਾਰਟੀ ਜਿਹਦਾ ਦਿੱਲੀ ਬੁਰਾ ਹਾਲ ਹੋਇਆ, ਕਿਤੇ ਇੱਥੇ ਨਾ ਦੁਬਾਰਾ ਬੁਰਾ ਹਾਲ ਹੋ ਜੇ ਆਮ ਆਦਮੀ ਪਾਰਟੀ ਦਾ ਵੀ। ਇਸ ਕਰਕੇ ਕੰਮ ਕਰਨਾ ਹੀ ਪੈਣਾ ਵਾ, ਨਾ ਕਿ ਘਰ ਬਹਿ ਕੇ ਹੋਈ ਪੰਜ ਸਾਲ ਤੁਸੀਂ ਰਾਜ ਕਰਨਾ ਵਾ। ਪਬਲਿਕ ਜਾ ਕੇ ਤੁਹਾਨੂੰ ਸੇਵਾ ਕਰਨੀ ਹੀ ਪਊਗੀ, ਤਾਂ ਜਾ ਜਾ ਕੇ ਅੱਗੇ ਅਹ, ਤੁਹਾਨੂੰ ਵੋਟਾਂ ਮਿਲੂਗੀਆਂ, ਦੁਬਾਰਾ ਤੁਸੀਂ ਰਾਜ ਕਰ ਪਾਓਗੇ, ਸੇਵਾ ਕਰ ਪਾਓਗੇ ਪਬਲਿਕ ਦੀ।
ਅਹ ਹਾਂਜੀ ਮੈਡਮ, ਤੁਹਾਡਾ ਕੀ ਨਾਮ ਆ ਤੇ ਤੁਸੀਂ ਇੱਥੇ ਕਿਹੜੀ ਜਗ੍ਹਾ ਤੇ ਪਹੁੰਚੇ ਹੋ ਇੱਥੇ?
ਮੇਰਾ ਨਾਮ ਅਨੂ ਜੈਨ ਹੈ। ਮੈਂ ਇੱਥੇ ਰੱਖ ਬਾਗ ਸਾਹਮਣੇ ਸੈਰ ਕਰਨ ਆਈ ਹਾਂ।
ਤੁਸੀਂ ਇੱਥੇ ਰੋਜ਼ ਆਉਂਦੇ ਹੋ?
ਹਾਂਜੀ।
ਅੱਛਾ, ਅਹ ਸਾਨੂੰ ਪਤਾ ਲੱਗਿਆ ਵੀ ਇੱਥੇ ਜਿਹੜੇ ਆਵਾਰਾ ਕੁੱਤੇ ਆ, ਉਹ ਲੇਡੀਜ਼ ਜਾਂ ਜਿਹੜੇ ਇੱਥੇ ਰਾਹਗੀਰ ਆ, ਉਹਨਾਂ ਦੇ ਜਿਹੜੇ ਆਪਣੇ ਹੈਗੇ ਆ ਉਹ ਪਿੱਛੇ ਪੈਂਦੇ ਆ, ਇਹ ਕਿੰਨੀ ਕੁ ਸੱਚਾਈ ਆ? ਤੁਹਾਡੇ ਮਗਰ ਪਏ ਆ?
ਹਾਂਜੀ, ਇੱਕ ਵਾਰੀ ਮੇਰੇ ਬੇਟੇ ਦੇ ਮਗਰ ਪੈ ਗਏ ਸੀਗੇ ਤੇ ਇਹ ਬਹੁਤ ਤੰਗ ਕਰਦੇ ਆ, ਇਹਨਾਂ ਨੂੰ ਇੱਥੋਂ ਹਟਾਉਣਾ ਚਾਹੀਦਾ।
ਤੁਸੀਂ Ludhiana ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੀ ਇਹਨਾਂ ਨੂੰ ਇੱਥੋਂ ਚੱਕਿਆ ਜਾਏ, ਕੁੱਤਾ ਇੱਕ ਵੀ ਨਾ ਰਹੇ।
ਤੋਂ ਪਹਿਲੇ ਤੁਹਾਡੀ ਜਿਹੜੀ ਤੁਸੀਂ ਕਹਿ ਰਹੇ ਹੋ ਢਾਈ ਸੌ ਕੇਸਿਸ ਆਏ, ਇਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਹ ਕੇਸਿਸ ਸਾਰੇ Ludhiana ਦੇ ਨਹੀਂ ਸੀਗੇ, ਜ਼ਿਲ੍ਹੇ ਦੇ ਸੀਗੇ। ਜਿਹੜੇ ਕਾਰਪੋਰੇਸ਼ਨ ਦੇ ਕੇਸਿਸ ਸੀਗੇ, ਉਹ ਘੱਟ ਸੀਗੇ। ਸੈਕਿੰਡ ਚੀਜ਼ ਹੈ ਕਿ ਜਿਹੜਾ ਸਾਡਾ ਇਹ ਡੌਗ ਬਾਈਟਿੰਗ ਦੇ ਕੇਸਿਸ ਆ ਰਹੇ, ਇਹਦੇ ਲਈ ਸਾਡਾ ਏ ਬੀ ਸੀ ਸੈਂਟਰ ਬਣਾ ਹੁਆ ਹੈ, ਡੌਗ ਸਟਰਲਾਈਜੇਸ਼ਨ ਪ੍ਰੋਗਰਾਮ ਚੱਲ ਰਹਾ ਹੈ ਔਰ ਮੈंने ਰੀਸੈਂਟਲੀ ਫਿਗਰ ਚੈੱਕ ਕੀਤੀ ਸੀ ਕਿ ਆਲਮੋਸਟ ਫਿਫਟੀ ਏਟ ਥਾਊਸੈਂਡ ये स्टरलाइज कर चुके हैं। नंबर्स मैं एक बार फिर भी चेक कर लेता हूँ, लेकिन ਜਿੰਨਾ ਮੇਰੇ ਧਿਆਨ 'ਚ ਫਿਫਟੀ ਏਟ ਥਾਊਸੈਂਡ ਸਟਰਲਾਈਜ਼ ਕਰ ਚੁੱਕੇ हैं। ਸਾਡਾ ਇੱਕ ਕੰਟੀਨਿਊਸ ਪ੍ਰੋਸੈਸ ਹੈ, ਦਿੱਲੀ ਬੇਸਡ ਕੰਪਨੀ ਹੈ, ਸਟਰਲਾਈਜ਼ ਕਰ ਰਹੀ ਹੈ। ਡੇਲੀ ਦੇ ਚੌਦਾਂ ਸੌ ਸੇ ਅਠਾਰਾਂ ਸੌ ਤੱਕ ਇਤਨੇ, ਸੌਰੀ, ਮੰਥਲੀ ਚੌਦਾਂ ਸੌ ਸੇ ਅਠਾਰਾਂ ਸੌ ਤੱਕ ਡੌਗ ਸਟਰਲਾਈਜ਼ ਕਰਦੇ ਹੈ ਔਰ ਸਾਡਾ ਇੱਕ ਕੰਟੀਨਿਊਸ ਪ੍ਰੋਗਰਾਮ ਚੱਲੀ ਜਾ ਰਿਹਾ। ਔਰ ਇਹ ਕਹਿੰਦੇ ਕਿ ਜਦੋਂ ਡੌਗ ਸਟਰਲਾਈਜ਼ ਹੋ ਜਾਂਦਾ ਹੈ ਤਾਂ ਉਹਦੀ ਜਿਹੜੀ ਅਗਰੈਸਿਵਨੈਸ ਹੈ, ਉਹ ਕਮ ਹੋ ਜਾਂਦੀ ਹੈ। ਇਸ ਤਰ੍ਹਾਂ ਕੇ ਫਿਰ ਵੀ ਕੇਸਿਸ ਆ ਰਹੇ, ਅਸੀਂ ਇੱਕ ਸਰਵੇ ਵਾਪਸ ਕਰਾ ਰਹੇ ਹਾਂ। ਜਿੱਧਰ ਕੇਸਿਸ ਵੱਧ ਰਹੇ ਹੈ, ਉਹਦਾ ਸਟਰਲਾਈਜੇਸ਼ਨ ਤੇ ਸਾਡਾ ਖਾਸ ਧਿਆਨ ਰਹੂਗਾ ਉਹਦੇ ਲਈ।
ਤੇ ਸਰ, ਇਸ ਇੱਕ ਲੋਕਾਂ ਨੂੰ ਵੀ ਸਰ, ਲੋਕ ਵੀ ਦੇਖਦੇ ਆ ਵੀ ਜਿਹੜੇ ਆਵਾਰਾ ਕੁੱਤੇ ਹੁੰਦੇ ਆ, ਉਹਨਾਂ ਨੂੰ ਪਾਲਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਅ, ਖਾਣਾ ਦੇਣਾ ਸ਼ੁਰੂ ਕਰ ਦਿੰਦੇ ਆ, ਕੁਝ ਲੋਕ ਫੀਡ ਵੀ ਦੇ ਰਹੇ ਆ। ਸੋ ਲੱਗਦਾ ਵੀ ਇਸ ਕਰਕੇ ਉਹਨਾਂ ਨੂੰ ਤਾਂ ਉਹ ਨਹੀਂ ਕੁਝ ਕਹਿੰਦੇ, ਪਰ ਜਿਹੜੇ ਬਾਕੀ ਲੋਕਾਂ ਲਈ ਵੀ ਕਿਤੇ ਨਾ ਕਿਤੇ ਖਤਰਾ ਬਣ ਜਾਂਦੇ ਆ ਉਹ ਸ਼ਹਿਰਾਂ ਦੇ ਵਿੱਚ ਵੀ ਜਾਂ ਬੱਚਿਆਂ ਲਈ ਖਾਸ ਕਰਕੇ ਅਟੈਕ ਕਰਦੇ ਆ। ਉਹਨਾਂ ਨੂੰ ਸਰ ਕੀ?
ਜੀ, ਇਹ ਤੁਹਾਡੀ ਇੱਕਦਮ ਵਧੀਆ ਗੱਲ ਤੁਸੀਂ ਕਹੀ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਔਰ ਕੋਰਟਸ ਨੇ ਕਾਫੀ ਸਾਰੇ ਡਿਸੀਜਨ ਦਿੱਤੇ ਹੈ ਕਿ ਕੱਲ੍ਹ ਕੋ ਕਿਸੇ ਦਾ ਵੀ ਕੋਈ ਇਸ ਤਰ੍ਹਾਂ ਦਾ ਪੈਟ ਹੈ ਜਾਂ ਸਟਰੀਟ ਡੌਗ ਕੋਈ ਖਾਣਾ ਖਿਲਾ ਰਿਹਾ ਤਾਂ ਉਹਦੀ ਰਿਸਪੋਂਸਿਬਿਲਿਟੀ ਉਹ ਕੰਸਰਨ ਬੰਦੇ ਦੀ ਹੋਵੇਗੀ। ਔਰ ਸ਼ਾਇਦ ਤੁਹਾਨੂੰ ਧਿਆਨ ਵੀ ਹੋਗਾ, ਕੋਰਟ ਨੇ ਕਹਾ ਹੈ ਕਿ ਪਰ ਬਾਈਟ ਸ਼ਾਇਦ ਟੈਨ ਥਾਊਸੈਂਡ ਰੁਪੀਜ਼ ਹੈ ਜਾਂ ਪਰ ਪਰ ਟੀਥ ਇਤਨਾ ਥਾਊਸੈਂਡ ਜਾਂ ਟੈਨ ਥਾਊਸੈਂਡ, ਉਹ ਮੈਨੂੰ ਪਤਾ ਨਹੀਂ ਹੈ, ਲੇਕਿਨ ਇਸ ਤਰ੍ਹਾਂ ਦਾ ਕੋਰਟ ਨੇ ਆਰਡਰ ਕੀਤੇ ਹੈ, ਮੁਆਵਜ਼ਾ ਦਿੱਤਾ ਜਾਵੇਗਾ।
ਮੁਆਵਜ਼ਾ ਦਿੱਤਾ ਜੀ।
ਤਾਂ ਇਸ ਤਰ੍ਹਾਂ ਮੇਰੀ ਲੋਕਾਂ ਨੂੰ ਵੀ ਬੇਨਤੀ ਹੈ, ਜੇਕਰ ਤੁਸੀਂ ਖਾਣਾ ਖਿਲਾ ਰਹੇ ਹੋ ਤਾਂ ਇਸ ਚੀਜ਼ ਦਾ ਧਿਆਨ ਰੱਖੋ। ਪਹਿਲੀ ਬਾਤ ਤਾਂ ਇਹ, ਚਲੋ, ਇਸ ਚੀਜ਼ ਦਾ ਧਿਆਨ ਰੱਖੋ ਕਿ ਜਿਹੜੇ ਡੌਗਸ ਹੈ ਅਗਰੈਸਿਵ ਨਾ ਬਣੇ, ਕਿਉਂਕਿ ਡੌਗ ਬੜੇ ਟੈਰੀਟੋਰੀਅਲ ਹੋਤੇ ਹੈ। ਤੋ ਤੁਹਾਡੀ ਜਿਹੜੀ ਲੋਕੈਲਿਟੀ ਹੈ ਉਹ ਉਸਨੂੰ ਜਾਂ ਪਾਰਟਿਕੂਲਰ ਘਰ ਨੂੰ ਉਹ ਟੈਰੀਟੋਰੀਅਲ ਹੋ ਜਾਤੇ, ਫਿਰ ਕੋਈ ਵੀ ਉਧਰ ਲੰਘਦਾ ਵੜਦਾ ਹੈ ਤਾਂ ਉਹਨੂੰ ਡੌਗ ਬਾਈਟ ਕਰਦਾ ਹੈ। ਤਾਂ ਪਲੀਜ਼ ਇਹਦਾ ਧਿਆਨ ਰੱਖੋ ਕਿ ਅਗਰੈਸਿਵ ਡੌਗ ਨੂੰ ਨਾ ਪ੍ਰਮੋਟ ਕਰੋ। ਕੋਈ ਇਸ ਤਰ੍ਹਾਂ ਦਾ ਹੈ ਤਾਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਦੱਸੋ, ਅਸੀਂ ਲੋੜੀਂਦੀ ਕਾਰਵਾਈ ਉਹਦੇ ਵਿੱਚ ਕਰਾਂਗੇ।
ਸਰ, ਕਾਰਪੋਰੇਸ਼ਨ ਵੱਲੋਂ ਇੱਕ ਪਾਲਿਸੀ ਚਲਾਈ ਗਈ ਸੀ ਜਿਹਦੇ ਵਿੱਚ ਘਰਾਂ ਦੇ ਵਿੱਚ ਰੱਖਣ ਵਾਲੇ ਜਿਹੜੇ ਡੌਗਸ ਨੇ, ਉਹਨਾਂ ਦੀ ਰਜਿਸਟ੍ਰੇਸ਼ਨ ਦਾ ਜਿਹੜਾ ਪ੍ਰਾ- ਪ੍ਰਾਵਧਾਨ ਕੀਤਾ ਗਿਆ ਸੀ। ਕਿਹਾ ਗਿਆ ਸੀ ਕਿ ਜੇਕਰ ਰਜਿਸਟ੍ਰੇਸ਼ਨ ਨਹੀਂ ਕਰਾਉਂਦੇ ਤਾਂ ਉਹਦੇ ਤੇ ਵੀ ਕੋਈ ਚਾਰਜਸ ਜਿਹੜੇ ਲੱਗਣਗੇ। ਕੋਈ ਇਦਾਂ ਦੀ ਪਾਲਿਸੀ ਚੱਲ ਰਹੀ ਹੈ ਜਾਂ ਬੰਦ?
ਪਰ ਉਸ ਨੂੰ ਵੀ ਇੰਪਲੀਮੈਂਟ ਨਹੀਂ ਹੋ ਪਾਈ ਹਾਲੇ ਤੱਕ ਉਹ, ਮਤਲਬ ਪ੍ਰੋਪਰ ਤਰੀਕੇ ਨਾਲ ਉਸ ਨੂੰ ਲੈ ਕੇ।
ਇਹ ਇਹ ਮੇਰੇ ਧਿਆਨ 'ਚ ਹੈ, ਮੈंने ਰੀਸੈਂਟਲੀ ਇਹ ਰਿਵਿਊ ਕੀਤਾ ਸੀਗਾ। ਇਹ ਵਾਪਸ ਅਸੀਂ ਸ਼ੁਰੂ ਕਰਾਂਗੇ। ਇਹ ਪ੍ਰੋਪਰ ਪਾਲਿਸੀ ਬਣਾਈ ਹੈ, ਪਰ ਡੌਗ ਰਜਿਸਟ੍ਰੇਸ਼ਨ ਕਿਤਨਾ ਹੈ ਜਾਂ ਆਪਣਾ ਕੋਈ ਡੌਗ ਆਪਣਾ ਛੋੜ ਦੇਤਾ ਹੈ ਬਾਹਰ, ਉਹਦੇ ਲਈ ਕਿਤਨਾ ਹੈ, ਕੋਈ ਅਗਰ ਬੈਂਡ ਬਰੀਡ ਹੈ ਉਹਨੂੰ ਰੱਖਦਾ ਹੈ, ਉਹਦਾ ਸਾਰੇ ਪ੍ਰੋਪਰ ਇੱਕ ਬਣੀ ਹੋਈ ਹੈ। ਇਹ ਸਾਨੂੰ ਲੋੜ ਵੀ ਹੈ, ਲਾਗੂ ਕਰਨ ਦੀ ਲੋੜ ਵੀ ਹੈ। ਇਹ ਮੈਂ ਵਾਪਸ ਸ਼ੁਰੂ ਕਰੂੰਗਾ ਔਰ ਮੇਰੀ ਕੋਸ਼ਿਸ਼ ਹੈ ਕਿ maybe within week or so ਵਾਪਸ ਇਹਦੀ ਪਬਲਿਸਿਟੀ ਕਰਕੇ ਲੋਕਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਆਪਦੇ ਆਪਦੇ ਪੈਟ ਦਾ ਰਜਿਸਟ੍ਰੇਸ਼ਨ ਕਰਾਓ। ਇਹ ਪਾਲਿਸੀ ਦੀ ਸਾਰੀ ਗਾਈਡਲਾਈਨਸ ਅਸੀਂ ਨਿਊਜ਼ਪੇਪਰ ਔਰ ਮੀਡੀਆ ਮੇਂ ਪਬਲਿਕ ਵੀ ਕਰਾਂਗੇ।
ਸਰ, ਜਿੱਥੇ ਕਿ ਬੱਚਿਆਂ ਦੀ ਡੈਥ ਹੋਈ, ਉਹਨਾਂ ਨੇ ਵੀ ਇੱਕ ਨਾ ਕੰਪਲੇਂਟ ਕੀਤੀ, ਕਹਿੰਦੇ ਪੈਟ ਬੋਲ ਨਹੀਂ ਵਿੱਚ ਉਹਦੇ ਜਿਹੜਾ ਝੁੰਡ ਆ, ਉਹਦੇ ਵਿੱਚ ਪੈਟ ਬੋਲ ਨਹੀਂ। ਜਿਹੜੇ ਲੋਕਾਂ ਨੇ ਬੈਂਡ ਡੌਗ ਰੱਖੇ ਨੇ, ਉਹਨਾਂ ਵਾਸਤੇ ਕੀ ਕਿਸ ਤਰ੍ਹਾਂ ਦਾ ਕਾਨੂੰਨ ਜਿਹੜਾ ਲਾਗੂ ਕੀਤਾ ਜਾਊਗਾ? ਕੀ ਉਹਨਾਂ ਨੂੰ ਅਪੀਲ ਜਿਹੜਾ ਕਰਨੀ ਚਾਹੁੰਦੇ?
ਦੇਖੋ, ਮੇਰੀ ਅਪੀਲ ਹੈ ਇਹ, ਜਦੋਂ ਮੈਂ ਲਾਸਟ ਟੂ ਲਾਸਟ ਈਅਰ ਇੱਥੇ ਸੀਗਾ, ਉਸ ਵੇਲੇ ਮੈਂਨੇ ਇੱਕ ਪਰਸਨਲੀ ਲੱਗ ਕੇ ਇੱਕ ਮਤਾ ਵੀ ਬਣਵਾਇਆ ਸੀਗਾ, ਮੇਰੇ ਬੈਚਮੇਟਸ ਤੋਂ ਵੀ ਡਿਸਕਸ਼ਨ ਕੀਤੀ ਹੈ ਕਿ ਕੁਛ ਡੌਗ ਬਰੀਡਸ ਅਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਬੈਨ ਕਰਾਂਗੇ। ਹੁਣ ਹਾਊਸ ਬਣ ਜਾਊਗਾ, ਮੈਂ ਇਹ ਵੀ ਮਤਾ ਲੈ ਕੇ ਜਾਊਂਗਾ ਕਿ ਜਿਹੜੇ ਅਗਰੈਸਿਵ ਡੌਗ ਬਰੀਡਸ ਹੈ, ਉਹਨਾਂ ਨੂੰ ਤੁਸੀਂ ਆਪਣਾ ਲੁਧਿਆਣੇ ਸ਼ਹਿਰ ਦੇ ਵਿੱਚ ਬੈਨ ਕਰਾਂਗੇ। ਲੇਕਿਨ ਅਗੇਨ ਮੇਰੀ ਇਹ ਸਾਰੇ ਐਨੀਮਲ ਲਵਰਸ ਨੂੰ ਵੀ, ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੀ ਡੌਗ ਬਰੀਡਸ ਹੈ ਜਾਂ ਡੌਗਸ ਹੈ, ਬਾਏ ਨੇਚਰ ਕੋਈ ਵੀ ਜਾਨਵਰ ਅਗਰੈਸਿਵ ਨਹੀਂ ਹੁੰਦਾ।
ਟ੍ਰੇਨਿੰਗ।
ਇਹ ਤਾਂ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਰਾਈਟ ਫਰੋਮ the upbringing. ਛੋਟੇ ਛੋਟੇ ਜਦੋਂ ਬੱਚੇ ਹੁੰਦੇ, ਉਹਨਾਂ ਨੂੰ ਉਸ ਤਰੀਕੇ ਟ੍ਰੇਨ ਕੀਤਾ ਜਾਂਦਾ ਹੈ ਕਿ ਓਵਰ ਦਾ ਟਾਈਮ ਉਹ ਅਗਰੈਸਿਵ ਹੋ जाते हैं। लेकिन चलो, फिर भी केसेस आए हैं और इस तरह से है, तो ਅਸੀਂ ਇੱਕ ਇਹਦਾ ਹਾਊਸ ਮੈਂ ਮਤਾ ਲੈ ਕੇ ਜਾਏਂਗੇ, ਜਿਹੜੀ ਬਹੁਤ ਜ਼ਿਆਦਾ ਅਗਰੈਸਿਵ ਡੌਗ ਬਰੀਡਸ ਹੈ, ਉਹਨੂੰ ਬੈਨ ਕਰਨ ਦੀ ਅਸੀਂ ਇੱਕ ਪ੍ਰਸਤਾਵ ਹਾਊਸ ਦੇ ਵਿੱਚ ਰੱਖਣਗੇ।